ਤੁਹਾਨੂੰ ਕੀ ਲੱਗਦਾ ਇਸ ਦੇ ਇਸ ਹਮਲੇ ਦਾ ਕੋਈ ਭਵਿੱਖ ਦੇ ਵਿੱਚ ਅਸਰ ਪੈ ਸਕਦਾ ਜਾਂ ਕਿਸ ਤਰੀਕੇ ਅਸਰ ਪਵੇਗਾ?
ਦੇਖੋ, ਅਜੇ ਏਜੰਸੀਆਂ ਨੇ ਜਾਂਚ ਕਰਨੀ ਆ। ਬੇਸ਼ੱਕ ਇੱਕ ਧਿਰ ਨੇ ਗਰੰਟੀ ਲੈ ਲਈ ਹੈ ਨਾ, ਅਜੇ ਨਿਸ਼ਾਨਦੇਹੀ ਹੋਣੀ ਹੈ।
ਹੂੰ ਜੀ
ਬੇਸ਼ੱਕ ਸਕੈਚ ਜਾਰੀ ਹੋ ਗਏ ਕੁਝ, ਹੈ ਨਾ, ਕਿ ਇਹ ਲੋਕ ਹੋ ਸਕਦੇ ਨੇ, ਤਾਰਾਂ ਪਾਕਿਸਤਾਨ ਨਾਲ ਜੁੜਦੀਆਂ ਨੇ।
ਜੀ
ਬਿਲਕੁਲ, ਮਤਲਬ ਕਿ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇਹ ਹੁਣ ਲੁਕਵਾਂ ਛਿਕਵਾਂ ਤਾਂ ਕੋਈ ਏਜੰਡਾ ਹੈ ਨਹੀਂਗਾ ਕਿ ਪਾਕਿਸਤਾਨ ਦੇ ਆਪਣੇ ਘਰੇ ਭੁੱਖਮਰੀ ਆ, ਫੌਜ ਦਾ ਉੱਥੇ ਕੰਟਰੋਲ ਆ, ਉੱਥੋਂ ਦਾ ਜਿਹੜਾ ਲੋਕਾਂ ਦਾ ਲੀਡਰ ਆ ਉਹ ਜੇਲ੍ਹ 'ਚ ਡੱਕਿਆ ਹੈ ਨਾ, ਤੇ ਜਿਹੜਾ ਲੋਕਾਂ ਨੂੰ ਪ੍ਰਵਾਨ ਨਹੀਂ ਉਹ ਰਾਜ ਕਰ ਰਿਹਾ, ਤੇ ਫੌਜ ਹੀ ਰਾਜ ਕਰਦੀ ਹੈ, ਤੇ ਇਸ ਲਈ ਉੱਥੋਂ ਇਹੋ ਜਿਹੀਆਂ ਚੀਜ਼ਾਂ ਨੂੰ ਅੰਜਾਮ ਦਿੱਤਾ ਜਾਂਦਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਜੀ ਹੂੰ ਜੀ ਹੂੰ ਹੂੰ
ਪਰ ਜਿਹੜਾ ਤੁਸੀਂ ਅਸਰ ਦਾ ਸਵਾਲ ਕਰ ਰਹੇ ਹੋ, ਕੋਈ ਵੀ ਘਟਨਾ ਜਦੋਂ ਧਰਮ ਦੀ ਆੜ ਲੈ ਕੇ, ਜਾਤ ਦੀ ਆੜ ਲੈ ਕੇ, ਸੂਬੇ ਦੀ, ਮੁਲਕ ਦੀ ਆੜ ਲੈ ਕੇ, ਹੈ ਨਾ, ਔਰ ਇਹ ਕਹਿ ਕੇ ਕਿ ਜਾਓ ਆਪਣੇ, ਤੁਸੀਂ ਮੋਦੀ ਦੇ ਬੰਦੇ ਹੋ, ਮੋਦੀ ਦੇ ਸਮਰਥਕ ਹੋ, ਕਹਿ ਦਿਓ ਉਹਨੂੰ, ਇਹੋ ਜਿਹੇ ਸ਼ਬਦਾਂ ਦੀ ਵਰਤੋਂ ਕਰਕੇ ਜਦੋਂ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਜਾਂਦਾ ਤਾਂ ਅਸਰ ਦੂਰ ਤੱਕ ਜਾਂਦਾ।
ਹੂੰ ਜੀ ਹੂੰ ਜੀ ਹੂੰ
ਹੁਣ ਇਹਨੂੰ ਦੋ ਤਿੰਨ ਪੜਾਵਾਂ 'ਚ ਸਮਝਿਓ।
ਹੂੰ
ਇੱਕ ਪੜਾਅ ਉਹ ਹੈ ਕਿ ਪਾਕਿਸਤਾਨ ਦਾ ਫੌਜ ਮੁਖੀ ਬਿਆਨ ਦਿੰਦਾ ਕਿ ਜੰਮੂ ਕਸ਼ਮੀਰ ਤਾਂ ਸਾਡੀ ਸ਼ਾਹ ਰਗ ਹੈ,
ਜੀ ਹੂੰ
ਤੇ ਇਹਦਾ ਮਤਲਬ ਕੀ ਉਹ ਸੰਕੇਤ ਦੇ ਰਿਹਾ ਕਿ ਕਰੋ ਕਾਰਵਾਈ, ਅਸੀਂ ਤੁਹਾਡੇ ਨਾਲ ਹਾਂ, ਅਸੀਂ ਤੁਹਾਡੀ ਪਿੱਠ ਤੇ ਹਾਂ।
ਜੀ ਹੂੰ
ਬੇਸ਼ੱਕ ਹੁਣ ਉੱਥੇ ਦੇ ਮੰਤਰੀ ਸੰਤਰੀ ਬੋਲ ਰਹੇ ਨੇ ਕਿ ਸਾਡਾ ਇਹਦੇ ਵਿੱਚ ਕੋਈ ਦੋ ਹੱਥ ਦੋ ਹੱਥ ਨਹੀਂਗਾ, ਸਾਡਾ ਕੋਈ ਯੋਗਦਾਨ ਨਹੀਂਗਾ, ਸਭ ਨੂੰ ਪਤਾ, ਜੋ ਮਰਜ਼ੀ ਕਹਿ ਲਓ।
ਹੂੰ ਜੀ।